ਰੋਣਾ ਨਹੀਂ ਬਾਪੂ। ਬਾਪੂ ਮੈਂ ਵੀ ਤੇਰਾ ਪੁੱਤ ਆ, ਮੈਂ ਵੀ ਤੇਰਾ ਪੁੱਤ ਆ।
ਮੇਰੀ ਜਾਨ ਨਿਕਲ ਜਾਨ ਨਿਕਲ ਬਾਈ ਜੀ, ਮੈਂ ਰੋ ਰੋ ਕੇ ਤੈਨੂੰ ਮੈਨੂੰ ਇੱਕ ਵਾਰ ਮਿਲ ਤਾਂ ਜਾਣਾ, ਬੇਸ਼ੱਕ ਨਾ ਆਉਣ ਕੋਈ ਗੱਲ ਨਹੀਂ।
ਜਿੱਥੇ ਇੱਕ ਵਾਰੀ ਮਿਲ ਜਾਵੇ, ਮਿਲ ਜਾ ਬਾਈ ਬਣ ਕੇ ਆ ਕੇ ਯਾਰ, ਮਿਲ ਜਾ ਬਾਈ। ਸਿਹਤ ਬਹੁਤ ਖਰਾਬ ਆ, ਲੀਵਰ ਬਿਲਕੁਲ ਡੈਮੇਜ ਆ, ਪੇਟ ਦੇ ਵਿੱਚ ਇੰਟੈਸਟਾਈਨ ਦੇ ਵਿੱਚ ਪ੍ਰੋਬਲਮ ਆ, ਖੂਨ ਨਹੀਂ ਬਣ ਰਿਹਾ ਬਾਡੀ 'ਚ। ਪਰ ਹੁਣ ਤਾਂ ਮਿੰਨਤਾਂ ਹੀ ਕਰਦਾ ਮੈਨੂੰ ਮਿਲ ਜਾਓ ਕੋਈ। ਮਾਤਾ ਤੂੰ ਹੀ ਆ ਜਾ, ਕੋਈ ਨਾ ਮਾਂ, ਤੇਰਾ ਆਨੰਦ ਕਾਰਜ ਹੋਇਆ ਸੀ ਬਾਪੂ ਨਾਲ, ਤੇਰੇ ਚਾਰ ਲਾਵਾਂ ਲਈਆਂ ਸੀ ਤੂੰ ਬੇਬੇ ਬਾਪੂ ਨਾਲ ਗੁਰਦੁਆਰੇ। ਆਖਰੀ ਘੜੀਆਂ ਤੇ ਚੱਲ ਰਹੀ ਹੈ ਸੂਈ।
ਜਿੰਨੇ ਮੇਰੇ ਯਾਰ ਦੋਸਤ ਨੇ, ਭਾਈ ਭੈਣ ਨੇ, ਰਿਸ਼ਤੇਦਾਰ ਨੇ, ਮੈਂ ਸਾਰਿਆਂ ਨੂੰ ਕਹਿਣਾ ਵੀ ਮੇਰੀ ਹੈਲਪ ਕਰੋ, ਮੈਨੂੰ ਮਿਲ ਕੇ ਜਾਓ ਇੱਕ ਵਾਰ। ਮੇਰੇ ਦਿਲ ਨੂੰ ਤਾਂ ਹੌਸਲਾ ਹੋਵੇ ਵੀ ਹਾਂ ਭਾਈ ਮੈਨੂੰ ਮਿਲ ਕੇ ਮੇਰੇ ਆਪਣੇ ਹੈਗੇ ਆ, ਨਹੀਂ ਕਿ ਰੱਬਾ ਕੋਈ ਨਹੀਂ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਰਸੇਵਕ ਸਿੰਘ ਜੀ ਸਾਨੂੰ ਜਦੋਂ ਮਿਲੇ ਸੀ, ਤੁਸੀਂ ਦੇਖੋ ਵੀਡੀਓ, ਕੀ ਹਾਲਤ ਸੀ ਦੇਖੋ ਬਾਪੂ ਦੀ ਉਸ ਟਾਈਮ। ਬਾਪੂ ਜੀ ਦੇ ਏਡੇ ਏਡੇ ਪੈਰ ਸੁੱਜੇ ਹੋਏ ਸੀ, ਅੱਗੇ ਪਿੱਛੇ ਕੋਈ ਨਹੀਂ ਸੀ। ਬਾਪੂ ਇੱਥੇ ਆਪੇ ਹੀ ਆਟੋ 'ਚ ਬੈਠ ਕੇ ਆ ਗਿਆ ਸੀ, ਰੋਈ ਗਿਆ ਕਈ ਦਿਨ ਤਾਂ ਰੋਈ ਗਿਆ ਵੀ ਮੈਨੂੰ ਮੇਰਾ ਕੋਈ ਨਹੀਂ, ਮੇਰਾ ਕੋਈ ਨਹੀਂ। ਪੁੱਤ ਨੇ ਵੀ ਘਰੋਂ ਛੱਡਤਾ ਸੀ, ਘਰ ਵਾਲੀ ਨੇ ਵੀ ਕੱਢਤਾ ਸੀ, ਬੇਟੀ ਵਿਆਹਤੀ ਸੀ। ਬਾਪੂ ਨੇ ਆਪਣਾ ਨਾ ਐਡਰੈਸ ਦੱਸਿਆ ਸੀ, ਨਾ ਘਰ ਦੱਸਿਆ ਸੀ, ਕੁਛ ਨਹੀਂ ਸੀ ਦੱਸਦੇ। ਕਹਿੰਦੇ ਸੀ ਮੈਂ ਜਾਣਾ ਨਹੀਂ ਕਿਤੇ, ਮੇਰਾ ਕੋਈ ਨਹੀਂ ਹੈਗਾ। ਅਸੀਂ ਮਿੰਨਤਾਂ ਕਰ ਕਰ ਹੰਭ ਗਏ ਬਾਪੂ ਨੂੰ, ਬਾਪੂ ਸਾਨੂੰ ਦੱਸ ਤਾਂ ਦੇ ਤੇਰਾ ਮੁੰਡਾ ਕਿੱਥੇ ਰਹਿੰਦਾ, ਤੇਰੀ ਕੁੜੀ ਕਿੱਥੇ ਆ, ਤੇਰੀ ਘਰ ਵਾਲੀ ਕਿੱਥੇ ਆ। ਬਸ ਦੱਸਦਾ ਨਹੀਂ ਸੀ ਕੁਛ। ਉਸ ਤੋਂ ਬਾਅਦ ਬਾਪੂ ਦਾ ਟ੍ਰੀਟਮੈਂਟ ਉਦੋਂ ਦਾ ਹਸਪਤਾਲ 'ਚ ਹੀ ਹੈ ਬਾਪੂ, ਤਿੰਨ ਮਹੀਨੇ ਹੋ ਗਏ ਲਗਭਗ। ਕਿੰਨਾ ਟਾਈਮ ਹੋ ਗਿਆ ਬਾਪੂ?
ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਹੋ ਗਏ ਬਾਪੂ ਹਸਪਤਾਲ 'ਚ ਹੀ ਦਾਖਲ ਆ। ਦੋ ਕੁ ਦਿਨ ਛੁੱਟੀ ਹੁੰਦੀ ਹੈ, ਦੁਬਾਰਾ ਫੇਰ ਇੱਥੇ ਆ ਜਾਂਦਾ। ਸਿਹਤ ਬਹੁਤ ਖਰਾਬ ਆ, ਲੀਵਰ ਬਿਲਕੁਲ ਡੈਮੇਜ ਆ, ਪੇਟ ਦੇ ਵਿੱਚ ਇੰਟੈਸਟਾਈਨ ਦੇ ਵਿੱਚ ਪ੍ਰੋਬਲਮ ਆ, ਖੂਨ ਨਹੀਂ ਬਣ ਰਿਹਾ ਬਾਡੀ 'ਚ। ਪਰ ਹੁਣ ਤਾਂ ਮਿੰਨਤਾਂ ਹੀ ਕਰਦਾ ਮੈਨੂੰ ਮਿਲ ਜਾਓ ਕੋਈ। ਬੇਟੀ ਹੈ ਬਾਪੂ ਦੀ ਗੁਰਪ੍ਰੀਤ ਕੌਰ ਲਵਲੀ, ਭੈਣੇ ਤੂੰ ਮਿਲ ਜਾ, ਤੈਨੂੰ ਤਾਂ ਪਤਾ ਹੀ ਹੈ ਨਾ ਬਾਪੂ ਇੱਥੇ ਹੈ, ਜੇ ਬਾਪੂ ਨੂੰ ਨਹੀਂ ਪਤਾ ਤੂੰ ਕਿੱਥੇ ਆ। ਬਾਪੂ ਕੋਲੇ ਕੋਈ ਨੰਬਰ ਨਹੀਂ ਹੈਗਾ।
ਚਲੋ ਘਰ ਘਰ ਦੇ ਹੀ ਮਿਲ ਜਾਣ।
ਬਾਪੂ ਦੀ ਧਰਮ ਪਤਨੀ ਉਹੀ ਮਿਲ ਜਾਵੇ ਆ ਕੇ। ਕੀ ਨਾਂ ਦੱਸਿਆ ਉਹਨਾਂ ਦਾ?
ਮੈਂ ਬਲਜੀਤ ਕੌਰ ਹੈ।
ਬਲਜੀਤ ਕੌਰ। ਮਾਤਾ ਤੂੰ ਹੀ ਆ ਜਾ, ਕੋਈ ਨਾ ਮਾਂ, ਤੇਰਾ ਆਨੰਦ ਕਾਰਜ ਹੋਇਆ ਸੀ ਬਾਪੂ ਨਾਲ, ਤੇਰੇ ਚਾਰ ਲਾਵਾਂ ਲਈਆਂ ਸੀ ਤੂੰ ਬੇਬੇ ਬਾਪੂ ਨਾਲ ਗੁਰਦੁਆਰੇ। ਗੁੱਸਾ ਛੱਡ ਦੇ, ਹੋ ਸਕਦਾ ਮਾੜਾ ਕੀਤਾ ਹੋਵੇ ਕੁਛ ਇਹਨੇ ਤੈਨੂੰ, ਮਾੜਾ ਲਫ਼ਜ਼ ਬੋਲਿਆ ਹੋਵੇ, ਕੋਈ ਗਲਤ ਕਰਤਾ ਹੋਵੇ, ਪਰ ਮਾਂ ਹੁਣ ਤਾਂ ਆਖਰੀ ਘੜੀਆਂ ਤੇ ਚੱਲ ਰਹੀ ਹੈ ਸੂਈ।
ਮਿਲ ਕੇ ਜਾ।
ਮੈਂ ਤਾਂ ਆਪਣਾ ਆਧਾਰ ਕਾਰਡ ਵੀ ਉੱਥੇ ਹੀ ਛੱਡ ਆਇਆ ਸੀ, ਦੱਸ ਕੇ ਆਇਆ।
ਹੂੰ ਜੀ।
ਮੈਂ ਕਿਹਾ ਮੈਂ ਉੱਥੇ ਹੀ ਚੱਲਿਆ ਹੋਸਪਿਟਲ।
ਅੱਛਾ, ਉਹਨਾਂ ਨੂੰ ਪਤਾ
ਹਾਂਜੀ, ਮੈਂ ਕਹਿ ਕੇ ਆਇਆ ਸੀ ਮੈਨੂੰ ਉੱਥੇ ਲੈ ਜਿਓ, ਵੀ ਉੱਥੇ ਹੀ ਆਊਂਗਾ ਮੈਂ।
ਵੀ ਮੈਂ ਮਨੁੱਖਤਾ ਦੀ ਸੇਵਾ ਤੇ ਚੱਲਿਆ। ਦੇਖੋ, ਉਹਨਾਂ ਨੂੰ ਪਤਾ ਵੀ ਆ ਇੰਨੇ ਦਿਨਾਂ ਦਾ ਨਾ, ਤੇ ਅਸੀਂ ਤਿੰਨ ਚਾਰ ਵਾਰੀ ਬਾਪੂ ਦੀ ਵੀਡੀਓ ਵੀ ਦਿਖਾ ਚੁੱਕੇ ਹਾਂ ਵੀ ਬਾਪੂ ਨੂੰ ਕੋਈ ਪਛਾਣੋ, ਬਾਪੂ ਨੂੰ ਕੋਈ ਜਾਣਦਾ ਤਾਂ ਸਾਨੂੰ ਦੱਸੋ। ਕਿਸੇ ਇੱਕ ਵੀ ਬੰਦੇ ਨੇ ਉਹ ਕੋਈ ਸੁੱਗ ਨਹੀਂ ਲਈ ਆ ਕੇ। ਇੰਨੀ ਕਾਹਦੀ ਬਾਈ ਗੁੱਸਾ ਨਾਰਾਜ਼ਗੀ ਹੋ ਗਏ ਯਾਰ,
ਹੁਣ ਤਾਂ ਬਾਬਾ ਜੀ
ਇੰਨੀ ਕਾਹਦੀ ਬਾਈ ਨਾਰਾਜ਼ਗੀ?
ਬਾਈ ਜੀ ਹੁਣ ਤਾਂ ਮੈਂ ਨਾ ਜਾ ਸਕਦਾ।
ਵੀਡੀਓ ਨੂੰ ਸ਼ੇਅਰ ਕਰੋ। ਇਹਨਾਂ ਦੇ ਰਿਸ਼ਤੇਦਾਰ ਆ ਜਿਹੜੇ ਬਾਪੂ ਦੇ, ਜੇ ਕੋਈ ਵੀਡੀਓ ਦੇਖਦਾ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਭੈਣੋ ਤੇ ਭਰਾਵੋ, ਇਹਨਾਂ ਦੇ ਘਰ ਤੱਕ ਬਾਪੂ ਦੇ ਵੀਡੀਓ ਪਹੁੰਚਾਓ। ਬਾਪੂ ਦੀ ਵਾਈਫ, ਬਾਪੂ ਧਾਂਦਰੇ ਰਹਿੰਦੇ ਆ, ਉਹ ਪਤਾ ਨਹੀਂ ਕਿੱਥੇ ਰਹਿੰਦੇ ਆ। ਇਹ
ਧਾਂਦਰੇ ਜੀ ਪਹਿਲਾਂ ਗੱਤਾ ਫੈਕਟਰੀ ਦੇ ਕੋਲ ਰਹਿੰਦੇ ਸੀ।
ਗੱਤਾ ਫੈਕਟਰੀ ਕੋਲ ਰਹਿੰਦੇ ਸੀ ਪਹਿਲਾਂ।
ਹਾਂਜੀ, ਧਾਂਦਰੇ ਪੜ੍ਹਦੇ ਗੱਤਾ ਫੈਕਟਰੀ ਤੋਂ ਉਹਨਾਂ ਨੇ ਜਦ ਮਕਾਨ ਵੇਚ ਦਿਆ, ਮੇਰੇ ਬਾਅਦ ਚ ਵੇਚਿਆ।
ਹਾਂ। ਹੂੰ। ਅੱਛਾ
ਉਸ ਤੋਂ ਬਾਅਦ ਚ ਉਹ ਧਾਂਦਰੇ ਹੀ ਪਿੰਡ 'ਚ ਹੀ ਨੇ, ਪਰ ਇਹ ਨਹੀਂ ਪਤਾ ਕਿਹੜੀ ਗਲੀ 'ਚ ਨੇ, ਕਿਹਦੇ ਨੇ।
ਅੱਛਾ।
ਹਾਂਜੀ,
ਤੁਸੀਂ ਕਿੱਥੇ ਗਏ ਸੀਗੇ?
ਮੈਂ ਕਿਤੇ ਨਹੀਂ ਗਿਆ ਸੀ ਜੀ, ਮੈਂ ਕੰਮ ਕਰਦਾ ਸੀਗਾ। ਕੰਮ ਦਾ ਜਿਹੜਾ ਮੇਰਾ ਅਸਲੀ ਠਿਕਾਣਾ ਹੈ ਉਹ ਮੇਰਾ ਜ਼ਿਆਦਾ ਦੂਰ ਨਹੀਂ ਹੈਗਾ, ਭਾਰਤ ਨਗਰ ਹੀ ਹੈ।
ਉੱਥੇ ਕੀ ਕਰਦੇ ਹੁੰਦੇ ਹੋ?
ਕਾਰਪੈਂਟਰ ਦਾ ਕੰਮ ਕਰਦਾ ਸੀ।
ਫਿਰ ਰਹਿੰਦੇ ਕਿੱਥੇ ਸੀ ਰਾਤ ਨੂੰ?
ਰਾਤ ਨੂੰ ਮੈਂ ਘਰੇ ਹੀ ਰਹਿੰਦਾ ਸੀ। ਕਦੇ ਵੀ ਮੈਂ
ਨਹੀਂ, ਤੁਸੀਂ ਦੱਸਦੇ ਹੋ ਇੰਨੇ ਦਿਨ ਘਰੇ ਨਹੀਂ ਆਏ, ਫਿਰ ਜਿਹੜਾ
ਨਹੀਂ, ਮੈਂ ਘਰੇ ਹੀ ਰਿਹਾ ਜੀ। ਇੱਕ ਮਨ ਮੁਟਾਵ ਹੋ ਗਿਆ ਸੀਗਾ ਵੀ ਚਲੋ ਮੇਰੇ ਨਾਲ ਨਹੀਂ ਬੋਲਦੇ ਨਾ ਸਹੀ, ਪਰ ਮੈਂ ਮੈਂ ਹਰ ਰੋਜ਼ ਹੀ ਇੱਥੇ ਰਹਿੰਦਾ ਸੀ।
ਉਹ ਕਿੱਥੇ ਰਹਿਣ ਲੱਗ ਗਏ ਸੀ ਫਿਰ? ਨਹੀਂ, ਤੁਸੀਂ ਰ- ਜੇ ਘਰੇ ਜਾਂਦੇ ਸੀ ਫਿਰ ਤੁਹਾਨੂੰ ਪਤਾ ਹੀ ਹੋਣਾ ਨਾ ਵੀ ਅੱਜ ਸਮਾਨ ਚੱਕਿਆ ਉਹਨਾਂ ਨੇ ਜਦੋਂ।
ਸਮਾਨ ਉੱਦਣ ਚੱਕਿਆ ਨਹੀਂ ਸੀ।
ਹਾਂਜੀ, ਕਦੋਂ ਚੱਕਿਆ ਫਿਰ?
ਸਮਾਨ ਜਿੱਦਣ ਮੈਂ ਆ ਗਿਆ ਉਸ ਤੋਂ ਬਾਅਦ 'ਚ ਚੱਕਿਆ ਉਹਨਾਂ ਨੇ।
ਜਦੋਂ ਤੁਸੀਂ ਸਾਡੇ ਕੋਲ ਆ ਗਏ ਇੱਥੇ, ਫਿਰ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਉਹਨਾਂ ਨੇ ਸਮਾਨ ਚੱਕ ਲਿਆ?
ਹਾਂਜੀ, ਮੈਨੂੰ ਇਹ ਪਤਾ ਸੀਗਾ ਵੀ ਉਹਨਾਂ ਨੇ ਇਸ ਮਹੀਨੇ ਦੇ ਵਿੱਚ ਮਕਾਨ ਛੱਡ ਦੇਣਾ।
ਨਹੀਂ, ਉਸ ਤੋਂ ਬਾਅਦ ਤੁਹਾਨੂੰ ਕੋਈ ਹਸਪਤਾਲ ਬੰਦਾ ਵੀ ਮਿਲਿਆ ਸੀ ਤੁਹਾਡਾ ਜਾਣਕਾਰ?
ਨਹੀਂ ਜੀ,
ਦੀਪਕ ਹਸਪਤਾਲ?
ਨਹੀਂ, ਦੀਪਕ 'ਚ ਮਿਲਿਆ ਸੀ, ਕਾਰੀਗਰ ਸੀਗਾ ਉਹ।
ਹਾਂ।
ਉਹਨੂੰ ਮੈਂ ਸੁਨੇਹਾ ਘੱਲਿਆ ਸੀ ਵੀ ਮੇਰੇ ਫਲਾਣੇ ਦੋਸਤ ਨੂੰ ਕਹਿ ਦੀ। ਉਹਨੇ ਵੀ ਪਤਾ ਨਹੀਂ ਕਿਹਾ ਕਿ ਨਹੀਂ ਕਿਹਾ।
ਹੂੰ।
ਉਹਦੇ ਕੋਲ ਮੇਰਾ ਐਡਰੈਸ, ਫੋਨ ਨੰਬਰ ਹੈਗਾ। ਇਹੀ ਜਿਹੀ ਗੱਲ ਨਹੀਂ ਬਾਈ ਜੀ, ਫੋਨ ਨੰਬਰ ਮੇਰਾ ਮਾਲਕਾਂ ਦੇ ਕੋਲ ਵੀ, ਯਾਰਾਂ ਦੋਸਤਾਂ ਕੋਲ।
ਮਾਲਕਾਂ ਦਾ ਕਿੰਨੇ ਕੁ ਸਾਲ ਲਾਏ ਬਾਪੂ?
ਘੱਟੋ ਘੱਟ ਵੀ ਜੀ ਪੰਦਰਾਂ ਸੋਲਾਂ ਸਾਲ ਲਾਤੇ।
ਕੀ ਨਾਮ ਮਾਲਕਾਂ ਦਾ?
ਖੁਸ਼ਵੰਤ ਸੀ, ਖੁਸ਼ਵੰਤ।
ਕੀ? ਓਕੇ, ਕੀ ਕੰਮ ਉਹਨਾਂ ਦਾ?
ਉਹ ਜੀ ਲੱਕੜ ਦੇ ਹੀ ਕੰਮ ਕਰਦੇ ਫਰਨੀਚਰ ਦਾ, ਭਾਰਤ ਨਗਰ 'ਚ
ਕਿੱਥੇ? ਭਾਰਤ ਨਗਰ ਚੌਂਕ, ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਉਹਨਾਂ 'ਚ?
ਜੀ। ਈ ਐਸ I hospital ਹੈ, ਉਹਦੇ ਨਾਲ ਹੈਗੀ ਜੀ ਸਮਰਾਟ ਫਰਨੀਚਰ, ਸਮਰਾਟ ਪਲਾਈਵੁੱਡ ਦੀ ਦੁਕਾਨ ਹੈ।
ਹਾਂ ਹਾਂਜੀ। ਅੱਛਾ, ਤੁਹਾਡੇ ਮਾਲਕ ਨੇ ਉਹ?
ਹਾਂਜੀ
ਉਹਨਾਂ ਨਾਲ ਪੰਦਰਾਂ ਸਾਲ ਕੰਮ ਕੀਤਾ।
ਹਾਂਜੀ।
ਉਹਨਾਂ ਨੂੰ ਪਤਾ ਹੋਊ ਤੇਰੇ ਬੇਟੇ ਬਾਰੇ ਜਾਂ ਘਰ ਵਾਲੀ ਬਾਰੇ?
ਉਹਨਾਂ ਨੂੰ ਸਾਰਾ ਉਹਨਾਂ ਨੂੰ ਸਾਰਾ ਪਤਾ, ਡੱਕਾ ਡੱਕਾ।
ਤੁਸੀਂ ਫੋਨ ਨਹੀਂ ਲਾਇਆ ਉਹਨਾਂ ਨੂੰ?
ਹੁਣ ਹੈ ਨਹੀਂ ਮੇਰੇ ਕੋਲ।
ਤੈਨੂੰ ਮੈਂ ਦਿੰਦਾ ਫੋਨ ਤੈਨੂੰ, ਹੈ ਨਾ? ਤੂੰ ਫੋਨ, ਰੋਣਾ ਨਹੀਂ ਬਾਪੂ, ਹਾਂ ਮੇਰਾ ਪਿਓ ਰੋਣਾ ਨਹੀਂ, ਮੇਰਾ ਪਿਓ ਰੋਣਾ। ਅਸੀਂ ਵੀ ਤੇਰੇ ਪੁੱਤ ਬਾਪੂ, ਮੈਂ ਵੀ ਤੇਰਾ ਪੁੱਤ ਆ, ਮੈਂ ਵੀ ਤੇਰਾ ਪੁੱਤ ਆ।
ਮੇਰੀ ਜਾਨ ਨਹੀਂ, ਜਾਨ ਨਹੀਂ। ਬਾਈ ਜੀ, ਮੈਂ ਰੋ ਰੋ ਕੇ ਦਿਨ ਕੱਢੇ।
ਜਿੱਥੇ
ਜੇ ਮੈਂ ਇੱਕ ਦਿਨ ਵੀ ਚਲੇ ਗਿਆ ਨਾ, ਇੱਕ ਦਿਨ ਵੀ, ਮੈਨੂੰ ਸਾਰੀ ਉਮਰ ਸਾਹਿਬ ਨੇ ਕਹਿਣਾ ਵੀ ਹਾਂ ਤੂੰ ਆ ਗਿਆ।
ਬੜੇ ਹੂੰ ਸਾਰੀ ਉਮਰ
ਉਹਨਾਂ ਨੇ ਕਹਿਣਾ ਹਾਂ ਤੂੰ ਆ ਗਿਆ, ਉਹਨੂੰ ਮਿਲ ਗਿਆ ਬਸ।
ਤੂੰ ਬਾਪੂ ਜਾਣਾ ਕਿ ਤੂੰ ਸਾਡਾ ਬਾਪੂ ਆ, ਅਸੀਂ ਤੇਰੇ ਪੁੱਤ ਆ, ਤੂੰ ਸਾਡੇ ਕੋਲ ਰਹਿ ਰਿਹਾ, ਤੇਰਾ ਘਰ ਆ, ਤੇਰਾ ਇਲਾਜ ਹੋ ਰਿਹਾ। ਤੂੰ ਦੱਸ ਉਦੋਂ ਦਾ ਇਲਾਜ ਹੋ ਰਿਹਾ ਕਿ ਨਹੀਂ?
ਤੁਸੀਂ ਮੇਰੇ ਫਾਦਰ, ਮੇਰੇ ਰੱਬ।
ਨਹੀਂ ਨਹੀਂ, ਅਸੀਂ ਤੁਹਾਡੇ ਪੁੱਤ ਆ ਬਾਪੂ। ਪਰ ਇੱਕ ਗੱਲ ਦਾ ਬੜਾ ਦੁੱਖ ਆ, ਅਫਸੋਸ ਆ, ਬਾਪੂ ਨੇ ਕਿਵੇਂ ਆਪਦਾ ਪੁੱਤ ਪਾਲਿਆ ਉਹ ਨਿੱਕਾ ਜਿਹਾ ਨਾ, ਗੋਦੀ ਚੱਕ ਚੱਕ ਖਿਡਾਇਆ, ਕਿਵੇਂ ਉਂਗਲੀ ਫੜ ਕੇ ਤੁਰਨਾ ਸਿਖਾਇਆ, ਧੀ ਨੂੰ ਕਿਵੇਂ ਚਾਵਾਂ ਤੇ ਲਾਡਾਂ ਨਾਲ ਪਾਲਿਆ ਹੋਊ, ਹਨਾ?
ਮੈਂ ਲੋਕਾਂ ਤੋਂ ਹੱਥ ਹੱਥ ਨਾਲ ਡੱਟ ਕੇ ਪੈਸੇ ਮੰਗੇ ਵੀ ਕੁੜੀਆਂ ਵਿਆਹ ਕੇ।
ਬਸ ਬਸ ਬਸ।
ਅੱਜ ਮੈਂ ਆਪਣੇ ਦਿਲ ਦੇ ਗੱਲ, ਆਪਣੇ ਦਿਲ ਦੀਆਂ ਗੱਲਾਂ ਕਹੀਆਂ ਨੇ, ਮੇਰੀ ਜਾਨ ਨਿਕਲ ਗਈ ਹੈ। ਹਾਏ ਹਾਏ, ਇਹੀ ਜਿਹੀ ਗੱਲ ਨਹੀਂ ਮੈਨੂੰ ਬਾਈ ਜੀ, ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ।
ਹੂੰ
ਮੈਨੂੰ ਰੋਟੀ ਵੀ ਮਿਲਦੀ ਹੈ, ਕੱਪੜਾ ਵੀ ਮਿਲਦਾ, ਸਭ ਕੁਝ ਮਿਲਦਾ।
ਹੂੰ
ਮੈਂ ਕਿਉਂ ਕਿਸੇ ਨੂੰ ਮਾੜਾ ਕਰਾਂ? ਮੈਨੂੰ ਸਭ ਕੁਝ ਮਿਲਦਾ, ਪਰ ਇੱਕ ਹੈ ਕਿ ਦਿਲ ਨੂੰ ਤਸੱਲੀ ਨਹੀਂ ਮਿਲਦੀ। ਇੱਕ ਵਾਰ ਘਰ ਦੇ ਤਾਂ ਮਿਲ ਜਾਣ
ਮੂਹਰੇ ਰੋਟੀ ਪਈ ਹੈ ਬਾਪੂ ਦੀ, ਬਸ ਸਾਰੇ ਛੱਕ ਹਟਿਆ, ਬਾਪੂ ਦੇ ਮੂਹਰੇ ਪਈ ਹੈ ਰੋਟੀ ਵੱਲ ਝਾਕੀ ਜਾਂਦਾ, ਖਾਣ ਨੂੰ ਬੁਰਕੀ ਦਾ ਵੀ ਜੀ ਨਹੀਂ ਕਰਦਾ ਜਦੋਂ ਆਪਦਾ ਧੀ ਪੋਤੀ ਨਾ ਕੋਈ ਆਵੇ।
ਮੈਨੂੰ ਇੱਕ ਵਾਰ ਮਿਲ ਤਾਂ ਜਾਣ, ਬੇਸ਼ੱਕ ਨਾ ਆਉਣ ਕੋਈ ਗੱਲ ਨਹੀਂ।
ਇੱਕ ਵਾਰੀ ਮਿਲ ਜਾਓ ਯਾਰ, ਮਿਲ ਜਾ ਬਾਈ ਬਣ ਕੇ ਆ ਕੇ ਯਾਰ, ਮਿਲ ਜਾ ਬਾਈ ਆ ਕੇ, ਮਿਲ ਜਾ ਲੱਕੀ, ਲੱਕੀ ਵੀਰੇ ਮਿਲ ਜਾ ਆ ਕੇ, ਬਬ- ਲਵਲੀ ਭੈਣੇ ਮਿਲ ਕੇ ਜਾ ਆ ਕੇ, ਬਲਜੀਤ ਮਾਤਾ ਜੀ ਮਿਲ ਕੇ ਜਾਓ ਆ ਕੇ, ਜ਼ਰੂਰ ਬੇਨਤੀ ਹੈ ਸਾਡੀ, ਬਾਪੂ ਨੂੰ ਮਿਲ ਕੇ ਜਾਓ।
ਨਹੀਂ ਬਾਈ ਜੀ,
ਇਹ ਮੇਲੇ ਗੇਲੇ ਹੀ ਆ, ਸਿਹਤ ਬਹੁਤ ਖਰਾਬ ਹੋ ਜਾਂਦੀ ਹੈ। ਜਿੱਦਣ ਦੇ ਆਏ ਆ ਦਿਨੋਂ ਦਿਨ ਠੀਕ ਨਹੀਂ ਹੋ ਰਹੇ, ਹੋਰ ਖਰਾਬ ਹੋ ਰਹੇ, ਕਿਉਂਕਿ ਵਿਯੋਗ ਦੇ ਵਿੱਚੋਂ ਬਾਹਰ ਹੀ ਨਹੀਂ ਆ ਰਹੇ, ਰੋਈ ਜਾਂਦੇ ਰਹਿੰਦੇ ਆ, ਰੋਈ ਜਾਂਦੇ ਰਹਿੰਦੇ ਆ, ਰੋਈ ਜਾਂਦੇ। ਮੈਂ ਇਹਨਾਂ ਦੇ ਚਿਹਰੇ ਤੇ ਹਾਸਾ ਨਹੀਂ ਦੇਖਿਆ ਕਦੇ ਜਿੱਦਣ ਦੇ ਆਏ। ਬੜੀ ਮੈਂ ਕੋਸ਼ਿਸ਼ ਕਰਦਾ ਬੁਲਾਉਣਾ, ਛੇੜਦਾ, ਪਰ ਜਿਹੜਾ ਆਪਣਿਆਂ ਦਾ ਸਕੂਨ ਆ, ਸੁੱਖ ਆ, ਉਹ ਆਪਣਿਆਂ ਦਾ ਹੀ ਆ ਬਾਈ।
ਬਾਈ ਮੈਨੂੰ ਸਿਰਫ
ਆਪਦੇ ਖੂਨ ਦੀ ਖਿੱਚ ਹੈ ਜਿਹੜੀ ਆਪਦੇ ਖੂਨ ਦੀ ਹੈ।
ਸਿਰਫ ਦੋ ਤਿੰਨ ਘੰਟੇ ਲਈ ਮੈਨੂੰ ਕਿਸੇ ਨਾ ਕਿਸੇ ਹਾਲਤ ਨਾਲ, ਚਾਹੇ ਕਿਸੇ ਵੀ ਬੰਦੇ ਨਾਲ ਭੇਜ ਦਿਓ, ਮੈਂ ਨਾਲ ਹੀ ਆ ਜਾਊਂਗਾ।
ਭੇਜ ਦਾਂਗੇ ਕੋਈ ਕੋਈ ਨਾ, ਕੱਲ੍ਹ ਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਭੇਜ ਦਾਂ ਤੁਹਾਨੂੰ।
ਇੱਕ ਵਾਰ ਦ- ਮਾਲਕਾਂ ਨੂੰ ਦਿਖਾ ਕੇ ਵੀ ਆਹ ਬੈਠੇ ਆ ਮੇਰੇ ਕੋਲ, ਇਹਨਾਂ ਦੇ ਸਿਰ ਤੇ ਮੈਂ ਬੈਠਿਆ ਬਸ।
ਹੂੰ। ਕੋਈ ਨਾ, ਕੋਈ ਨਾ, ਆਪਾਂ ਦੇਖਦੇ ਹਾਂ। ਕੋਈ
ਰੱਬ ਤੁਹਾਡਾ ਭਲਾ ਕਰੇ।
ਮਾਲਕਾਂ ਨੂੰ ਵੀ ਸਾਡੀ ਬੇਨਤੀ ਹੈ ਬਾਈ ਯਾਰ, ਪੰਦਰਾਂ ਸਾਲ ਹੋ ਗਏ ਤੁਹਾਡੇ ਨਾਲ ਕੰਮ ਕਰਦੇ, ਬੰਦੇ ਜਾਨਵਰ ਨਾਲ ਵੀ ਪਿਆਰ ਪੈ ਜਾਂਦਾ ਯਾਰ ਬਾਈ। ਤੁਸੀਂ ਵੀ ਪਤਾ ਲੈ ਜਾਓ ਬਾਈ, ਲੱਖਾਂ ਦਾ ਕਰੋੜਾਂ ਦਾ ਕੰਮ ਕਰਤਾ ਉਹ ਤੁਹਾਡੇ ਨਾਲ ਲੱਗ ਕੇ ਬਾਪੂ ਨੇ ਹੁਣ ਤੱਕ। ਸਮਾਂ ਦਾ ਕੱਢ ਕੇ ਮਿਲ ਤਾਂ ਜਾਓ ਯਾਰ ਬਾਈ,
ਕਮ ਸੇ ਕਮ ਇੱਕ ਵਾਰ ਗਰੀਬ ਨੂੰ ਮਿਲ ਤਾਂ ਜਾਓ।
ਸ਼ੇਅਰ ਕਰਿਓ। ਆਉਣਗੇ ਮਿਲਣ ਬਾਪੂ, ਆਉਣਗੇ। ਆਹ ਕੀਤੀ ਹੈ ਬੇਨਤੀ ਹੈ ਵੀਡੀਓ 'ਚ, ਮਿਲ ਕੇ ਜਾਣਗੇ। ਤੂੰ ਵੀ ਕਰਦੇ ਬੇਨਤੀ, ਕਿਹਨੂੰ ਕਹਿਣਾ ਚਾਹੁੰਦਾ ਦੱਸ।
ਮੈਂ ਤਾਂ ਜੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਹਿਣਾ, ਜਿੰਨੇ ਮੇਰੇ ਯਾਰ ਦੋਸਤ ਨੇ, ਭਾਈ ਭੈਣ ਨੇ, ਰਿਸ਼ਤੇਦਾਰ ਨੇ, ਉਹ ਸਾਰਿਆਂ ਨੂੰ ਕਹਿਣਾ ਵੀ ਮੇਰੀ ਹੈਲਪ ਕਰੋ, ਮੈਨੂੰ ਮਿਲ ਕੇ ਜਾਓ ਇੱਕ ਵਾਰ। ਮੇਰੇ ਦਿਲ ਨੂੰ ਤਾਂ ਹੌਸਲਾ ਹੋਵੇ ਵੀ ਹਾਂ ਭਾਈ ਮੈਨੂੰ ਮਿਲ ਕੇ ਮੇਰੇ ਆਪਣੇ ਹੈਗੇ ਆ। ਨਹੀਂ ਕਿ ਰੱਬਾ ਕੋਈ ਨਹੀਂ ਹੈ, ਕਿਸੇ ਦਾ ਨਹੀਂ ਹੈ।
ਕੋਈ ਨਾ ਬਾਪੂ, ਆਉਣਗੇ ਮਿਲਣ। ਤੇਰੀ ਬੇਨਤੀ ਸਾਰਿਆਂ ਨੇ ਸੁਣ ਲਈ ਆ, ਹੁਣ ਸਾਰੇ ਆਉਣਗੇ ਤੈਨੂੰ ਮਿਲਣ ਬਾਪੂ। ਕੋਈ ਨਾ,
ਨਹੀਂ ਭਾਈ, ਸਿਰਫ ਮੈਨੂੰ ਦੋ ਘੰਟੇ ਲਈ ਬੰਦਾ ਭੇਜ ਦਿਓ, ਨਾਲ ਜਾਊਂਗਾ ਮੈਂ, ਨਾਲ ਹੀ ਆ ਜਾਊਂਗਾ।
ਭੇਜ ਦਾਂਗੇ, ਭੇਜ ਦਾਂਗੇ, ਭੇਜ ਦਾਂਗੇ, ਭੇਜ ਦਾਂਗੇ। ਰੋਣਾ ਨਹੀਂ ਬਸ, ਹੁਣ ਚੁੱਪ ਕਰ ਜਾ। ਪ੍ਰਸ਼ਾਦਾ ਛਕ ਲੈ ਗਰਮ, ਫੁਲਕਾ ਲਿਆ ਕੇ ਦਿਓ ਗਰਮ।
ਕੋਈ ਨਹੀਂ।
Waheguru ਜੀ ਕਾ ਖਾਲਸਾ, waheguru ਜੀ।